ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਸ਼੍ਰੀ ਗੁਰੂ ਰਾਮਦਾਸ ਪੈਟਰੋਲ ਪੰਪ, ਪਿੰਡ ਭੱਦਲ ਥੂਹਾ, ਅਮਲੋਹ ਤੋਂ ਨਾਭਾ ਰੋਡ ਵਿਖੇ ਸਤਨਾਮ ਸਿੰਘ ਸੱਤਾ ਟਾਇਰ ਸਰਵਿਸ। ਹਾਂਜੀ ਕਿਸਾਨ ਭਰਾਵੋ, ਖੇਤੀਬਾੜੀ ਨਾਲ ਸੰਬੰਧਿਤ ਟਰੈਕਟਰ, ਟਰਾਲੀ ਜਾਂ ਕਿਸੇ ਹੋਰ ਮਸ਼ੀਨਰੀ ਨੂੰ ਗਰੀਸ ਕਰਾਉਣਾ ਹੋਵੇ ਜਾਂ ਟਾਇਰ ਬਦਲਣੇ ਹੋਣ, ਸਕੂਟਰ, ਮੋਟਰਸਾਇਕਲ, ਹੋਰ ਵੀ ਕਿਸੇ ਮਸ਼ੀਨਰੀ ਦੇ ਬੈਰਿੰਗਾਂ ਨੂੰ ਗਰੀਸ ਕਰਾਉਣਾ ਹੋਵੇ ਤਾਂ ਸਤਨਾਮ ਸਿੰਘ ਸੱਤਾ ਟਾਇਰ ਸਰਵਿਸ ਨਾਲ ਸੰਪਰਕ ਕਰ ਲਿਓ ਜੀ। ਨੰਬਰ ਸਕਰੀਨ ਤੇ ਦਿੱਤਾ ਹੋਇਆ। ਭਰਾ ਖੇਤਾਂ 'ਚ ਜਾਂ ਘਰੇ ਵੀ ਪਹੁੰਚ ਸਰਵਿਸ ਕਰਦਾ ਜੀ। ਕਿਸਾਨ ਭਰਾਵੋ, ਸਤਨਾਮ ਸਿੰਘ ਸੱਤਾ ਟਾਇਰ ਸਰਵਿਸ ਵੱਲੋਂ ਪੂਰਾ ਤਸੱਲੀ ਬਖਸ਼ ਕੰਮ ਕੀਤਾ ਜਾਂਦਾ ਹੈ। ਕਿਸੇ ਵੀ ਕਿਸਾਨ ਭਰਾ ਨੇ ਟਾਇਰ ਬਦਲਣੇ ਹੋਣ, ਗਰੀਸ ਕਰਾਉਣਾ ਹੋਵੇ ਟਾਇਰਾਂ ਨੂੰ ਜਾਂ ਕੋਈ ਹੋਰ ਕੰਮ ਅੜਿਆ ਹੋਇਆ ਤਾਂ ਸਤਨਾਮ ਸਿੰਘ ਸੱਤਾ ਟਾਇਰ ਸਰਵਿਸ ਨਾਲ ਜ਼ਰੂਰ ਸੰਪਰਕ ਕਰਿਓ। ਸਤਨਾਮ ਸਿੰਘ ਸੱਤੇ ਨੇ ਪੂਰੀ ਧੱਕ ਪਾਈ ਹੋਈ ਹੈ ਜੀ। ਝੋਟਾ ਬੰਦਾ ਸਾਡਾ ਭਰਾ, ਜਿਵੇਂ ਸਨੀ ਦਿਓਲ ਨੇ ਗਦਰ ਫਿਲਮ 'ਚ ਇਕੱਲੇ ਨੇ ਨਲਕਾ ਪੱਟਤਾ ਤੀ, ਇਹ ਇਕੱਲਾ ਹੀ ਟਾਇਰ ਪੱਟ ਪੱਟ ਖੋਲ੍ਹ ਖੋਲ੍ਹ ਰੱਖ ਦਿੰਦਾ ਸਤਨਾਮ ਸਿੰਘ ਸੱਤਾ। ਸੋ ਭਰਾਵੋ, ਜੇ ਕਿਸੇ ਨੇ ਤਸੱਲੀ ਬਖਸ਼ ਕੰਮ ਕਰਾਉਣਾ, ਟਰੈਕਟਰਾਂ ਦੇ ਟਾਇਰ ਨਵੇਂ ਪਵਾਉਣੇ ਨੇ ਕਿਸੇ ਵੀ ਮਸ਼ੀਨਰੀ ਦੇ, ਤਾਂ ਸਤਨਾਮ ਸਿੰਘ ਸੱਤੇ ਨਾਲ ਸੰਪਰਕ ਕਰ ਲਿਓ। ਨੰਬਰ ਸਕਰੀਨ ਤੇ ਦਿੱਤਾ ਹੋਇਆ ਜੀ। ਸ਼੍ਰੀ ਗੁਰੂ ਰਾਮਦਾਸ ਪੈਟਰੋਲ ਪੰਪ, ਪਿੰਡ ਭੱਦਲ ਥੂਹਾ ਵਿਖੇ ਸ਼ੌਪ ਆ ਜੀ ਭਰਾ ਦੀ, ਤੁਹਾਡੀ ਸੇਵਾ 'ਚ ਹਾਜ਼ਰ ਆ। ਜਿਵੇਂ ਕਿ ਖੇਤਾਂ ਦੇ ਵਿੱਚ ਕਈ ਵਾਰ ਚੱਲਦੀ ਮਸ਼ੀਨਰੀ ਨੂੰ ਟਾਇਰਾਂ ਸੰਬੰਧੀ, ਬੈਰਿੰਗਾਂ ਸੰਬੰਧੀ ਕੁਛ ਵੀ ਹੁੰਦਾ ਤਾਂ ਭਰਾ ਨਾਲ ਸੰਪਰਕ ਕਰ ਲਿਓ, ਤੁਹਾਡੇ ਲਵੇ ਹਾਜ਼ਰ ਹੋਵੇਗਾ। ਰੇਟ ਹਮੇਸ਼ਾ ਘੱਟ ਨੇ, ਤਸੱਲੀ ਬਖਸ਼ ਕੰਮ ਹੋਵੇਗਾ। ਹਮੇਸ਼ਾ ਲਈ ਯਾਦ ਰੱਖੋ, ਸਤਨਾਮ ਸਿੰਘ ਸੱਤਾ ਟਾਇਰ ਸਰਵਿਸ, ਪਿੰਡ ਭੱਦਲ ਥੂਹਾ, ਭਰਾ ਦੀ ਸ਼ੌਪ ਆ ਜੀ। ਪੂਰਾ ਤਸੱਲੀ ਬਖਸ਼ ਕੰਮ ਕੀਤਾ ਜਾਂਦਾ ਹੈ। ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਭਰਾਵੋ, ਤਾਂ ਜੋ ਭਰਾ ਨੂੰ ਵੱਧ ਤੋਂ ਵੱਧ ਲੋੜਵੰਦ ਕਿਸਾਨ ਭਰਾ ਜਾਂ ਕੋਈ ਹੋਰ ਮੋਟਰਸਾਈਕਲ, ਸਕੂਟਰਾਂ ਸੰਬੰਧੀ ਸੰਪਰਕ ਕਰ ਲੈਣ ਅਤੇ ਆਪਣੇ ਮਸਲੇ ਦਾ ਹੱਲ ਕਰ ਲੈਣ। ਪੂਰੀ ਧੱਕ ਪਾ ਰਿਹਾ ਜੀ ਸਾਡਾ ਭਰਾ ਸਤਨਾਮ ਸਿੰਘ ਸੱਤਾ। ਜਿੱਥੇ ਕੰਮ ਅੜ ਜਾਂਦਾ, ਫਿਰ ਉੱਥੇ ਯਾਦ ਆਉਂਦਾ ਸਤਨਾਮ ਸਿੰਘ ਸੱਤਾ। ਸੋ ਭਰਾਵੋ, ਤੁਹਾਡੇ ਲਈ ਇਹ ਬੜੀ ਜ਼ਰੂਰੀ ਵੀਡੀਓ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਭਰਾਵੋ। ਤੁਹਾਡੇ ਅੜੇ ਹੋਏ ਸਾਰੇ ਕੰਮ ਕੱਢੂਗਾ ਸਤਨਾਮ ਸਿੰਘ ਸੱਤਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸਾਂ ਵਿਦੇਸਾਂ 'ਚ ਵਸਦੇ ਪੰਜਾਬੀਓ, ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰੱਖੇ ਪ੍ਰਮਾਤਮਾ ਤੁਹਾਨੂੰ। ਧੰਨਵਾਦ ਜੀ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸਿੰਘ ਸੱਤਾ ਟਾਇਰ ਸਰਵਿਸ, ਨੇੜੇ ਰਾਮਦਾਸ ਪੈਟਰੋਲ ਪੰਪ ਭੱਦਲ ਸੂਹਾ, ਜਿਨ੍ਹਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਕੋਈ trolley, tractor, scooter, motorcycle, ਕਾਰ, ਹਰੇਕ ਤਰ੍ਹਾਂ ਦਾ ਕੰਮ ਕੀਤਾ ਜਾਂਦਾ ਹੈ ਤਸੱਲੀ ਬਖਸ਼। ਉਹਨਾਂ ਦਾ ਨੰਬਰ ਸਕਰੀਨ ਤੇ ਚੱਲਦਾ। ਜੇ ਕਿਸੇ ਨੇ ਕੋਈ ਟਰੈਲੀ ਦਾ ਬੈਰਿੰਗ ਜਾਂ ਟਰੈਕਟਰ ਦਾ ਟਾਇਰ ਤਾਂ ਟਰਾਲੀ ਦਾ ਕੋਈ ਕੁਛ ਵੀ ਹੋ ਰਿਹਾ ਹੈ, ਬੈਰਿੰਗ ਨੂੰ ਟੁੱਟ ਰਿਹਾ ਹੈ, ਤਾਂ ਉਹਨਾਂ ਨਾਲ ਸੰਪਰਕ ਕਰੋ। ਤੁਹਾਡਾ ਉਸੇ ਟਾਈਮ, ਉਸੇ ਵਕਤ ਤੁਹਾਡੇ ਲਈ ਬੰਦਾ ਪਹੁੰਚ ਚੁੱਕੂਗਾ। 5 ਮਿੰਟ 'ਚ ਬੰਦਾ ਤੁਹਾਡੇ ਲਈ ਪਹੁੰਚ ਚੁੱਕੂਗਾ। ਜਿਸ ਤਰ੍ਹਾਂ ਦਾ ਮਰਜ਼ੀ ਕੰਮ ਹੋਵੇ, ਫਸਿਆ ਤੋਂ ਫਸਿਆ, ਇਹ ਉਹ ਕੱਢ ਸਕਦੇ ਨੇ ਸਤਨਾਮ ਸਿੰਘ ਜੀ, ਨੇੜੇ ਰਾਮਦਾਸ ਪੈਟਰੋਲ ਪੰਪ ਭੱਦਲ ਸੂਹਾ ਤੇ ਸੱਤਾ ਟਾਇਰ ਸਰਵਿਸ, ਇਹਨਾਂ ਨਾਲ ਸੰਪਰਕ ਕਰੋ। ਕੋਈ ਵੀ ਤਸੱਲੀ ਬਖਸ਼ ਕੰਮ ਕੀਤਾ ਜਾਂਦਾ ਹੈ ਹਰੇਕ ਤਰ੍ਹਾਂ ਦਾ। ਟਰੈਲੀ ਗਰੀਸ ਕਰਾਉਣੀ ਹੋਵੇ ਤਾਂ ਟਰੈਕਟਰ ਦੇ ਟਾਇਰ ਬਦਲਣੇ ਹੋਣ ਅਗਲੇ ਪਿੱਛੇ, ਕੋਈ ਵੀ ਸਕੂਟਰ, ਮੋਟਰਸਾਈਕਲ, ਟਿਊਬਲੈਸ ਟਾਇਰ, ਜੇ ਕਿਸੇ ਦਾ ਕੋਈ ਵੀ ਕੰਮ ਅੜਿਆ ਹੋਵੇ ਤਾਂ ਸੱਤਾ ਟਾਇਰ ਸਰਵਿਸ ਨਾਲ ਸੰਪਰਕ ਕਰੋ। ਨੰਬਰ ਸਕਰੀਨ ਤੇ ਚੱਲਦਾ ਜੀ। ਜੈ ਬਾਬਾ ਭਾਈ ਮਾਨ, ਜੈ ਬਾਬਾ ਮੱਜੂ।